ਮਾਫ਼ ਕਰ ਦੇਣਾ, ਪਰ ਕਹਿਣ ਦੇਣਾ। ਮੰਗਤੇ ਸੁਭਾਵਾਂ ਨੇ ਲੰਗਰ ਲਾਏ ਤੇ ਦੋ ਲੰਗਰ, ਇੱਕ ਇੱਥੇ ਲੱਗਾ, ਇੱਕ ਕਿੱਲਾ ਹਟਵਾਂ ਲੱਗਾ ਏ, ਤੇ ਜਿੱਦ ਜਿੱਦ ਕੇ ਲਾ ਰਹੇ ਨੇ ਕਿ ਅਸੀਂ ਵਧੀਆ ਲਾਉਣੇ। ਲੰਗਰ ਤੇ ਹੁੰਦਾ ਹੀ ਵਧੀਆ ਏ, ਜਿੱਦ ਕੇ ਕਿਉਂ ਲਾ ਰਹੇ ਹੋ? ਕਦੀ ਕਦੀ ਨਾ ਹੈਰਾਨ ਹੋ ਜਾਈਦਾ, ਪੰਜਾਬ ਦੇ ਆਪ ਜੀ ਵੀ ਪੈਸੇ ਭੇਜ ਭੇਜ ਕੇ ਉਹਨਾਂ ਨੂੰ ਖਰਾਬ ਕਰਦੇ ਜੇ। ਤੁਹਾਡਾ ਵੀ ਬਹੁਤ ਕਸੂਰ ਏ ਭਾਈ ਬਾਹਰ ਵਾਲਿਆਂ ਦਾ। ਇਹ ਤੁਹਾਨੂੰ ਕਿਸੇ ਨੇ ਕਹਿਣਾ ਨਹੀਂ ਜੇ। ਇਹ ਤੇ ਸਾਡੇ ਵਰਗਾ ਕੋਈ ਕਮਲਾ ਰਮਲਾ ਆਏਗਾ ਤੇ ਆਪਣੇ ਪੈਰ ਤੇ ਆਪ ਕੁਹਾੜੀ ਮਾਰੇਗਾ। ਪਰ ਸੱਚ ਇਹ ਕਿ ਪੰਜਾਬ ਦੇ ਲੰਗਰਾਂ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਡਾ ਹੀ ਹੈ, ਬਾਹਰ ਵਾਲਿਆਂ ਦਾ। ਲੰਗਰ ਲਾਉਣਾ ਏ, ਕੋਈ ਨਿਯਮ ਹੋਵੇ ਕਿ ਇੱਥੋਂ 30 ਕਿਲੋਮੀਟਰ ਬਾਅਦ ਅਗਲਾ ਲੰਗਰ ਲੱਗੇਗਾ। ਗੁਰੂ ਦੇ ਲੰਗਰ ਚਾਹੀਦੇ ਨੇ, ਇਹ ਨਹੀਂ ਨਹੀਂ ਚਾਹੀਦੇ, ਚਾਹੀਦੇ ਨੇ, ਮਰਿਆਦਾ ਏ ਸਾਡੀ। ਇੱਥੇ ਇੱਕ ਲੰਗਰ ਲੱਗਾ ਏ, ਹੁਣ 30 ਕਿਲੋਮੀਟਰ ਬਾਅਦ ਜਾ ਕੇ ਅੱਧਾ ਘੰਟਾ ਲੱਗਦਾ 30 ਕਿਲੋਮੀਟਰ ਜਾਂਦਿਆਂ। ਅੱਧੇ ਘੰਟੇ ਬਾਅਦ ਦੂਜਾ ਲੰਗਰ ਆਉਣਾ ਏ। ਜੇ ਇੱਥੇ ਨਹੀਂ ਭੁੱਖ ਲੱਗੀ ਤੇ ਅੱਧੇ ਘੰਟੇ ਬਾਅਦ ਛਕ ਲਿਓ। ਇਹ ਜਿਹੜਾ ਹਰ 5 ਕਿੱਲਿਆਂ ਤੇ, 2 ਕਿੱਲਿਆਂ ਤੇ, ਦੂਜੇ ਕਿੱਲੇ ਤੇ ਲੰਗਰ ਲੱਗਾ ਏ, ਇੱਕ ਲੰਗਰ ਦੇ ਵਿੱਚ ਜੇ ਪਿੰਡਾਂ ਦਾ ਲੰਗਰ ਹੋਵੇ ਨਾ ਰਸਤਿਆਂ ਦਾ, ਤੇ ਅਸੀਂ ਕਈ ਵਾਰ ਸਿੰਘਾਂ ਨੂੰ ਪੁੱਛਦੇ ਹੁੰਨੇ ਕਿੰਨਾ ਖਰਚਾ ਆਇਆ। ਆ ਬਾਬਾ ਬੁੱਢਾ ਸਾਹਿਬ ਜੀ ਦੀ ਰਮਦਾਸ ਨਾ, ਜਦੋਂ ਛੇਵੇਂ ਪਾਤਸ਼ਾਹ ਜੀ ਨੇ ਸੰਸਕਾਰ ਕੀਤੇ ਤੇ ਉਹ ਦਿਹਾੜਾ ਮਨਾਉਂਦੇ ਬਾਬਾ ਬੁੱਢਾ ਸਾਹਿਬ ਜੀ ਦਾ। ਤੇ ਅਸੀਂ ਦੇਖਿਆ ਏ, ਇੱਕ ਕਾਲੇ ਫਗਾਨੇ ਤੋਂ ਰੋਡ ਜਾਂਦਾ ਏ ਰਮਦਾਸ ਨੂੰ ਵਿੱਚੋਂ ਦੀ, ਉਸ ਕੱਲੇ ਤੇ ਘੱਟੋ ਘੱਟ ਜਿਹੜੇ ਨੇ 40-50 ਲੰਗਰ ਹੁੰਦੇ, ਤੇ ਉਹ ਸਾਰਾ ਰਸਤਾ 30 ਕਿਲੋਮੀਟਰ ਨਹੀਂ ਹੈਗਾ, ਸਾਰਾ ਉਹ 14, 15, 16 ਕਿਲੋਮੀਟਰ ਦਾ ਰਸਤਾ ਹੈ ਤੇ 30 ਲੰਗਰ। ਤੇ ਉੱਥੇ ਉਹ ਲਾਉਂਦੇ ਨੇ, ਉਹਨੂੰ ਹੀ ਪੁੱਛਿਆ ਕਿੰਨਾ ਖਰਚਾ ਆਉਂਦਾ ਹੈ? ਇੱਕ ਦਿਨ ਦਾ 3 ਲੱਖ ਤੋਂ 3.5 ਲੱਖ ਰੁਪਈਆ ਖਰਚਾ ਆਉਂਦਾ, ਤੇ 3-3, 4-4 ਦਿਨ ਉਹ ਲੰਗਰ ਚੱਲਦਾ। ਤੇ ਤੁਸੀਂ ਸੋਚ ਕੇ ਵੇਖੋ, 10 ਲੱਖ ਰੁਪਈਆ ਜੇ 3 ਦਿਨ ਵੀ ਲਾਈਏ ਤੇ 10 ਲੱਖ ਰੁਪਈਆ ਖਰਚਾ ਆ ਗਿਆ ਨਾ ਇੱਕ ਲੰਗਰ ਦਾ। ਤੇ ਕਿੰਨੇ ਲੰਗਰ ਲੱਗੇ ਨੇ? 30 ਲੰਗਰ ਲੱਗੇ ਨੇ। ਲੰਗਰ ਚਾਹੀਦੇ ਨੇ ਉੱਥੇ ਸਿਰਫ ਦੋ। ਵੈਸੇ ਇਹ ਬੜੀ ਵੱਡੀ ਗੱਲ ਏ, ਮਹਾਨ ਗੱਲ ਏ ਕਿ ਅਸੀਂ ਜਿਹੜੇ ਸਿੱਖ ਆ ਨਾ, ਅਸੀਂ ਅਰਬਾਂ ਖਰਬਾਂ ਰੁਪਈਆਂ ਦਾ, ਹਜ਼ਾਰਾਂ ਅਰਬ ਰੁਪਈਏ ਦਾ ਲੰਗਰ ਲਾਉਨੇ। ਇੰਨਾ ਖਰਚਾ ਕੋਈ ਕੌਮ ਕੋਈ ਕਰਦੀ ਨਹੀਂ ਏ। ਇਹ ਵੀ ਬੜੀ ਚਮਤਕਾਰ ਵਾਲੀ ਗੱਲ ਏ। ਪਰ ਇਹਦੇ ਤੋਂ ਵੀ ਵੱਡੀ ਚਮਤਕਾਰ ਵਾਲੀ ਗੱਲ ਏ ਕਿ ਖਾ ਵੀ ਸਾਰਾ ਅਸੀਂ ਲੈਨੇ। ਸੱਚ ਬਾਤ ਏ ਭਾਈ, ਹੱਸਣ ਵਾਲੀ ਬਾਤ ਨਹੀਂ ਏ। ਅਰਬਾਂ ਖਰਬਾਂ ਰੁਪਈਆਂ ਦਾ ਲੰਗਰ ਅਸੀਂ ਲਾਉਨੇ, ਇਹ ਬੜੀ ਮਹਾਨਤਾ ਦੀ ਗੱਲ ਏ, ਪਰ ਇਸ ਤੋਂ ਵੀ ਵੱਡਾ ਮਹਾਨ ਏ ਕਿ ਅਸੀਂ ਖਾ ਲੈਨੇ। ਬਾਹਰੋਂ ਜਾ ਕੇ ਤੇ ਕੋਈ ਨਹੀਂ ਖਾਣ ਡਿਆ, ਅਸੀਂ ਖਾ ਲੈਨੇ ਬਸ।
ਜੇ ਕਿਤੇ ਲੰਗਰ ਘਟਾ ਕੇ ਅਸੀਂ ਹਸਪਤਾਲ ਬਣਾ ਲਈਏ, ਸਕੂਲ ਬਣਾ ਲਈਏ, ਇਲਾਜ ਸਸਤੇ ਕਰ ਲਈਏ ਕਿਤੇ, ਬੜੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਸੇਵਾ 'ਚ ਕੀਤੀਆਂ ਜਾ ਸਕਦੀਆਂ। ਇਸ ਕਰਕੇ ਤੁਹਾਡੇ ਬਾਹਰ ਵਾਲਿਆਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਏ, ਸਿਰਫ ਆਪਣਾ ਉੱਥੇ ਸਪੀਕਰ 'ਚ ਨਾਂ ਬੁਲਾਉਣ ਖਾਤਰ ਵੀ ਬਾਹਰ ਵਾਲੇ ਨੇ 30,000 ਭੇਜਤਾ, 25 ਭੇਜ, ਤੁਸੀਂ ਨਾ ਨਾ ਭੇਜੋਗੇ ਤੇ ਉਹ ਵੀ ਲੰਗਰ ਲਾਉਣੋਂ ਹਟ ਜਾਣਗੇ। ਇੰਨੇ ਜੋਗੇ ਨਹੀਂ ਨੇ ਉਹ ਕਿ ਉਹ ਲੱਖਾਂ ਰੁਪਈਆ ਇੱਕ ਦਿਨ 'ਚ ਬਰਬਾਦ ਕਰ ਦੇਣ। ਇਹ ਵੀ ਤੁਹਾਡੇ ਬਾਹਰ ਵਾਲਿਆਂ ਦੀ ਮਿਹਰਬਾਨੀ ਨਾਲ ਹੀ ਹੋ ਰਿਹਾ ਏ। ਤੁਸੀਂ ਥੋੜ੍ਹਾ ਜਿਹਾ ਸਿਆਣੇ ਹੋ ਜਾਓ। ਤੁਸੀਂ ਤੇ ਪੜ੍ਹੇ ਲਿਖੇ ਦੇਸ਼ਾਂ 'ਚ ਆ ਕੇ ਪੜ੍ਹਾਈਆਂ ਕੀਤੀਆਂ ਨੇ, ਸਿਸਟਮ ਸਮਝਦੇ ਹੋ, ਤੁਹਾਡੇ ਤੋਂ ਤੇ ਉਮੀਦ ਕੀਤੀ ਜਾ ਸਕਦੀ ਹੈ ਨਾ। ਆਪਣੀ ਸੇਵਾ ਦਾ ਜਿਹੜਾ ਰੰਗ ਹੈ ਉਹ ਗੁਰੂ ਤੇ ਰੱਖੋ ਕਿ ਮੇਰਾ ਗੁਰੂ ਖੁਸ਼ ਹੋਏਗਾ ਕਿ ਨਹੀਂ ਹੋਏਗਾ। ਇਹ ਹੁਣ ਤੁਸੀਂ ਸੋਚੋ ਕਿ ਇੰਨੇ ਲੰਗਰ ਲਾ ਕੇ ਗੁਰੂ ਖੁਸ਼ ਹੋਣਗੇ ਜਾਂ ਕਿਸੇ ਗਰੀਬ ਦੀ ਬਾਂਹ ਪਕੜ ਕੇ ਹੋਣਗੇ। ਤੇ ਜੇ ਲੰਗਰ ਲਾ ਕੇ ਆਪੇ ਹੀ ਸਾਰਿਆਂ ਨੇ ਖਾ ਜਾਣਾ ਹੈ ਬਹਿ ਕੇ, ਤੇ ਫਿਰ ਕੋਈ ਲੰਗਰ ਵੀ ਨਹੀਂ ਹੈ। ਲੰਗਰ ਲੋੜਵੰਦਾਂ ਲਈ ਹੁੰਦਾ, ਲੰਗਰ ਰਾਹਗੀਰ ਲਈ ਹੁੰਦਾ। ਇਹ ਆਪੇ ਲਾ ਕੇ ਖਾਣ ਨੂੰ ਲੰਗਰ ਨਹੀਂ ਕਹਿੰਦੇ, ਪਾਰਟੀ ਕਹਿੰਦੇ ਜੇ। ਮਾਫ ਕਰ ਦੇਣਾ, ਸੱਚ ਇਹੋ ਹੀ ਏ। ਜੇ ਮਕਸਦ ਪਛਾਣੋਗੇ, ਆਪੇ ਬਣਾ ਕੇ ਆਪੇ ਖਾਣ ਨੂੰ ਲੰਗਰ ਨਹੀਂ ਕਿਹਾ ਜਾਂਦਾ। ਲੰਗਰ ਲੋੜਵੰਦ ਹੁੰਦਾ। ਆਪ ਜੀ ਵੇਖੋ ਸੰਗਤ ਹੋ, ਅੱਜ ਗੁਰੂ ਕੋ ਬਹਿਣਾ ਏ, ਸਾਰਿਆਂ ਨੇ ਇੱਥੇ ਆਉਣਾ ਏ, ਗੁਰੂ ਕੋ ਬਹਿ ਗਏ, ਅੱਜ ਗੁਰੂ ਦੀ ਬਾਤ ਸੁਣਨੀ ਏ, ਗੁਰੂ ਦੇ ਕੋਲ ਬਹਿਣਾ ਏ। ਤੇ ਜੇ ਆ ਕੇ ਇੱਥੇ ਮੱਥਾ ਟੇਕਿਆ ਛੇਤੀ ਨਾਲ, ਉੱਥੇ ਜਾ ਕੇ ਲੰਗਰ ਖਾ ਕੇ ਭੱਜ ਗਏ, ਉਹ ਵੀ ਸਹੀ ਨਹੀਂ ਜੇ ਹੈਗਾ। ਅੱਜ ਤੁਸੀਂ 2-3 ਘੰਟੇ ਆਪਣੇ ਗੁਰੂ ਕੋ ਬੈਠੇ ਹੋ, ਗੁਰੂ ਦੀ ਬਾਤ ਸੁਣੀ ਹੋ, ਲੰਗਰ ਪਕਾਉਣ ਦਾ ਸਮਾਂ ਨਹੀਂ ਮਿਲਿਆ, ਲੰਗਰ ਛਕਣ ਦਾ ਟਾਈਮ ਹੁਣ ਹੋ ਗਿਆ ਏ, ਤੇ ਇੱਥੇ ਲੰਗਰ ਏ, ਆਪ ਜੀ ਛਕ ਲਓ, ਉਹ ਲੋੜ ਏ। ਤੇ ਜੇ ਸਿਰਫ ਆਉਣਾ ਏ ਕਿ ਦੌੜੇ ਦੌੜੇ ਆਓ, ਮੱਥਾ ਟੇਕੋ ਛੇਤੀ ਨਾਲ, ਇੱਥੇ 5 ਮਿੰਟ ਬੈਠੋ, ਲੰਗਰ 'ਚ 20 ਮਿੰਟ ਲੰਗਰ ਛਕ ਕੇ ਘਰ ਨੂੰ ਭੱਜੋ, ਤੇ ਫਿਰ ਤੁਸੀਂ ਲੰਗਰ ਛਕਣ ਆਏ ਜੇ ਭਾਈ। ਗੁਰੂ ਕੋ ਬਹਿਣਾ ਹੁੰਦਾ, ਗੁਰੂ ਤੋਂ ਸਿੱਖਿਆ ਲੈਣੀ ਹੁੰਦੀ। ਤੇ ਜੇ ਸਾਰਿਆਂ ਨੇ ਰਲ ਕੇ ਆਪੇ ਜਲੇਬ ਜਲੂਬ ਕੱਢ ਕੇ ਆਪੇ ਖਾਣੇ ਹੁੰਦੇ, ਉਹਨੂੰ ਪਾਰਟੀ ਕਹਿੰਦੇ, ਉਹਨੂੰ ਲੰਗਰ ਨਹੀਂ ਕਹਿੰਦੇ। ਤੇ ਪਾਰਟੀਆਂ ਨੂੰ ਲੰਗਰ ਦਾ ਨਾਮ ਨਾ ਦਿਓ। ਫਿਰ ਸਮਝ ਲੈਣਾ, ਲੰਗਰ ਦਾ ਵਿਰੋਧ ਨਹੀਂ ਕਰ ਰਹੇ, ਲੰਗਰ ਬਹੁਤ ਉੱਤਮ ਹੈ। ਲੰਗਰ ਤੋਂ ਵੱਡੀ ਸੇਵਾ ਨਹੀਂ ਹੈ। ਬਹੁਤ ਵੱਡੀਆਂ ਸੇਵਾਵਾਂ ਨੇ ਜਿਹੜੀਆਂ ਮਹਾਰਾਜ ਦੇ ਕੇ ਗਏ, ਪਰ ਉਹਨਾਂ ਦਾ ਮਕਸਦ ਨਾ ਬਦਲੀਏ ਅਸੀਂ। ਇਹ ਤਾਂ ਹੋਏਗਾ ਜੇ ਮਹਾਰਾਜ ਜੀ ਦੀ ਖੁਸ਼ੀ ਲਈ ਨਿਰੰਜਨ ਹੋਵਾਂਗੇ, ਜੇ ਮਹਾਰਾਜ ਜੀ ਦਾ ਨਾਮ ਜਪ ਕੇ ਮਹਾਰਾਜ ਜੀ ਨੂੰ ਭੇਟ ਹੋ ਕੇ ਨਿਰੰਜਨ ਹੋਵਾਂਗੇ, ਨਹੀਂ ਤੇ ਸਾਡੀ ਮੈਲ ਨੇ, ਸਾਡੇ ਹੰਕਾਰ ਨੇ ਇਹੋ ਕੁਝ ਕਰਾਉਣਾ ਹੁੰਦਾ। ਇਸ ਕਰਕੇ ਭਾਈ ਤਗੜੇ ਹੋ ਕੇ ਗੁਰੂ ਦੇ ਲੜ ਲੱਗਿਓ, ਤਗੜੇ ਹੋ ਕੇ ਮਹਾਰਾਜ ਜੀ ਦਾ ਰੰਗ ਕਮਾਇਓ, ਇੰਨੀਆਂ ਕੁ ਸੇਵਾਵਾਂ ਪ੍ਰਵਾਨ ਕਰਿਓ, ਇਹਨਾਂ ਨੂੰ ਧਾਰਨ ਵੀ ਕਰਿਓ।
ਜੇ ਆਪ ਜੀ ਦੀ ਸੇਵਾ ਕਰਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਖਿਮਾ ਚ ਰੱਖਣਾ। ਜੇ ਸਾਡੀ ਕੋਈ ਬਾਤ, ਵੈਸੇ ਤੇ ਇਹਦੇ ਲਈ ਭਾਵੇਂ ਨਾ ਵੀ ਮਾਫੀ ਮੰਗੀਏ ਕੋਈ ਬਾਤ ਨਹੀਂ ਹੈ, ਪਰ ਆਪ ਜੀ ਗੁਰੂ ਰੂਪ ਸੰਗਤ ਹੋ, ਜੇ ਕਿਸੇ ਦਾ ਹਿਰਦਾ ਵੀ ਦੁਖਿਆ ਹੋਵੇ ਕਿਸੇ ਬਾਤ ਤੋਂ ਤੇ ਤਾਂ ਵੀ ਖਿਮਾ ਦੇ ਜਾਚਕ ਆਂ। ਆਓ ਪਿਆਰੇ ਜੀ ਨੂੰ ਕੂਕ ਕਰੀਏ, ਮਹਾਰਾਜ ਜੀ ਦੇ ਮੰਗਲ ਰੀਝ ਨਾਲ ਗਾਵਾਂਗੇ। ਸਾਡੀ ਫਲਾਈਟ ਹੈ, ਅਸੀਂ ਚਲੇ ਜਾਣਾ। ਆਪ ਜੀ ਮਹਾਰਾਜ ਜੀ ਕੋ ਬਿਰਾਜਮਾਨ ਰਹਿਓ, ਮਹਾਰਾਜ ਜੀ ਦੀ ਪ੍ਰਸ਼ਾਦ ਦੀ ਦੇਗ ਲੈ ਕੇ ਮਹਾਰਾਜ ਜੀ ਦੇ ਨਾਲ ਰੰਗ ਕਰਕੇ ਫਿਰ ਜਿਹੜਾ ਏ ਉਹ ਘਰਾਂ ਨੂੰ ਜਾਇਓ। ਪੂਰੀ ਰੀਝ ਨਾਲ ਮਹਾਰਾਜ ਜੀ ਕੋ ਮਾਫੀਆਂ ਮੰਗ ਕੇ, ਮਹਾਰਾਜ ਜੀ ਕੋ ਅਗਲੇ ਰੰਗ ਦੀ ਜਿਹੜੀ ਖੇਡ ਲੈ ਕੇ ਤੇ ਮਹਾਰਾਜ ਜੀ ਦਾ ਕੋਈ ਹੁਕਮ ਲੈ ਕੇ ਇੱਕ ਪੰਕਤੀ ਦਾ, ਉਹ ਘਰ ਜਾਇਓ, ਗਾਉਂਦੇ ਜਾਇਓ, ਖੋਜਦੇ ਜਾਇਓ। ਇਹ ਰੰਗ ਕਮਾ ਲਓਗੇ ਨਾ, ਤੇ ਜਦੋਂ ਅਗਲੀ ਵਾਰ ਆਈਏ ਨਾ, ਕੋਸ਼ਿਸ਼ ਕਰਿਓ ਕਿ ਇੰਨਾ ਕੁ ਕਮਾ ਲਿਓ ਕਿ ਅਗਲੀ ਵਾਰ ਕਥਾ ਕਰਨ ਦੀ ਲੋੜ ਨਾ ਪਵੇ। ਅਗਲੀ ਵਾਰ ਸਿਰਫ ਅਸੀਂ ਤੁਹਾਨੂੰ ਨਮਸਕਾਰ ਕਰਨ ਆਈਏ ਕਿ ਮੇਰੇ ਪਿਆਰੇ ਦੇ ਹੁਕਮ ਕਮਾ ਲਏ ਇਹਨਾਂ ਨੇ, ਮੇਰੇ ਪਿਆਰੇ ਦਾ ਸ਼ਬਦ ਸਰੂਪ ਇਹਨਾਂ ਦੇ ਅੰਦਰ ਪ੍ਰਗਟ ਹੋ ਗਿਆ। ਬਸ ਨਮਸਕਾਰ ਕਰੀਏ। ਆਪ ਜੀ ਦੇ ਮਸਤਕਾਂ ਤੇ ਦੁੱਖ ਨਾ ਦਿਖੇ, ਆਪ ਜੀ ਦੇ ਨੇਤਰਾਂ 'ਚ ਆ ਚਿੰਤਾ ਖਿਝ ਨਾ ਦਿਖੇ, ਆਪ ਜੀ ਦੇ ਜੀਵਨਾਂ 'ਚ ਦੁੱਖ ਨਾ ਦਿਖੇ, ਪੀੜਾ ਨਾ ਦਿਖੇ। ਆਪ ਜੀ ਖੇੜੇ 'ਚ ਹੋਵੋ, ਆਨੰਦ 'ਚ ਹੋਵੋ। ਇਹ ਭੇਟਾ ਦੇਣੀ ਤੇ ਦੇ ਦਿਓ, ਪੈਸੇ ਭਾਵੇਂ ਨਾ ਦਿਓ। ਤੁਸੀਂ ਖੁਸ਼ ਹੋ ਗਏ, ਤੁਸੀਂ ਮਹਾਨੰਦ 'ਚ ਚਲੇ ਗਏ, ਤੁਸੀਂ ਖੇੜੇ 'ਚ ਚਲੇ ਗਏ। ਇਹੋ ਹੀ ਤੇ ਮਕਸਦ ਹੈ ਸਾਡਾ ਪਿੰਡ ਪਿੰਡ ਫਿਰਨ ਦਾ, ਸ਼ਹਿਰ ਸ਼ਹਿਰ ਫਿਰਨ ਦਾ। ਪੈਸਿਆਂ ਦਾ ਕੀ ਕਰਾਂਗੇ ਭਾਈ? ਪੈਸੇ ਕਮਾਉਣੇ ਹੋਣਗੇ, ਅਸੀਂ ਆਪੇ ਕਮਾ ਲਵਾਂਗੇ, ਆਉਂਦੇ ਸਾਨੂੰ ਕਮਾਉਣੇ। ਜੇ ਦੇਣਾ ਏ ਤੇ ਆਪਣੀਆਂ ਖੁਸ਼ੀਆਂ ਦਿਓ। ਜੇ ਦੇਣਾ ਏ ਤੇ ਖੇੜੇ 'ਚ ਜਾ ਕੇ ਉਹ ਜਿਹੜੇ ਆਪ ਜੀ ਦੇ ਹਾਸੇ ਹੋਣਗੇ, ਆਨੰਦ ਹੋਣਗੇ, ਉਹਨਾਂ ਦੇ ਦਰਸ਼ਨ ਬਖਸ਼ ਦਿਓ। ਇੰਨੀ ਭੇਟਾ ਬਹੁਤ ਹੈ ਸਾਡੇ ਲਈ। ਆਓ ਪਿਆਰੇ ਜੀ ਨੂੰ ਕੂਕ ਕਰੀਏ, ਹੇ ਪਿਤਾ, ਦਇਆ ਕਰਿਓ, ਰਹਿਮਤ ਕਰਿਓ।